ਦੇਖਿਆ ਹੀ ਆਪਾਂ ਨੇ ਥੋੜੇ ਦਿਨਾਂ 'ਚ ਕੀ ਹਾਲਾਤ ਹੋਏ ਆ। ਵੱਡੇ ਵੱਡੇ ਧਨੀ ਲੋਕ ਵੀ ਘਰਾਂ 'ਚੋਂ ਬਾਹਰ ਕੱਢ ਲਏ ਰੱਬ ਨੇ ਵੀ ਆ ਬਾਹਰ ਭਾਈ, ਕੱਢੇ ਨਹੀਂ। ਆ ਦੋ ਕੁ ਦਿਨੇ ਪਾਣੀ ਦਾ ਪ੍ਰਵਾਹ ਜਿਹਾ ਚੱਲਿਆ, ਦੇਖ ਲਓ। ਆ ਸਾਡੇ ਪਟਿਆਲੇ ਇਲਾਕੇ 'ਚ ਅਰਬਨ ਸਟੇਟ ਇਲਾਕਾ, ਕਰੋੜਾਂ ਅਰਬਾਂ ਪਤੀ ਹੈ ਸਾਡੇ ਪਟਿਆਲੇ ਇਲਾਕੇ 'ਚ, ਖਰਬਾਂ ਪਤੀ ਲੋਕ ਨੇ, ਉਹ ਰੱਬ ਨੂੰ ਵੀ ਮਖੌਲ ਕਰਦੇ ਸੀ। ਪਰ ਜਦੋਂ ਕਿਉਂਕਿ ਭੈ ਵਿੱਚ ਹੀ ਇਹ ਸਾਰਾ ਕੁਝ, ਭੈ ਵਿੱਚ ਪਵਨ ਵਹੈ ਸਦਵਾਓ, ਭੈ ਵਿੱਚ ਚੱਲੇ ਲੱਖ ਦਰਿਆਓ, ਸਾਰੀ ਚੀਜ਼ਾਂ ਉਹਦੇ ਭੈ 'ਚ ਨੇ।
ਲੱਖ
ਉਹਨੇ ਮੜਾ ਜਿਹਾ ਹੁਲਾਰਾ ਹੀ ਦਿੱਤਾ, ਦੁਨੀਆ ਰੱਬ ਰੱਬ ਕਰਦੀ ਫਿਰਦੀ ਸੀ। ਆਖੋ ਸਤਨਾਮ
ਸ਼੍ਰੀ ਵਾਹਿਗੁਰੂ।
ਰੱਬ ਰੱਬ ਕਰਦੀ ਫਿਰਦੀ ਸੀ ਦੁਨੀਆ, ਦੇਖ ਲਓ, ਮੜਾ ਜਿਹਾ ਹੀ ਹਲੇ ਹੁਲਾਰਾ ਦਿੱਤਾ। ਤਾਂ ਹੀ ਮਹਾਪੁਰਸ਼ ਕਹਿੰਦੇ ਨੇ ਭਾਈ ਯਾਦ ਰੱਖੋ ਰੱਬ ਨੂੰ ਹਮੇਸ਼ਾ। ਜਦੋਂ